Hallelujah, thank you Jesus. ਧੰਨਵਾਦ ਹੋ ਪਰਮੇਸ਼ਰ ਖੁਦਾਵੰਦ ਖੁਦਾ, ਜੀਵਿਤ ਸਭ ਸ਼ਕਤੀਮਾਨ ਜ਼ਿੰਦਾ ਪਿਆਰੇ ਪਿਤਾ ਪ੍ਰਭੂ ਯਿਸੂ ਮਸੀਹ, ਤੇਰਾ ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਰ, ਤੇਰੀ ਸਤੁਤੀ, ਤੇਰੀ ਮਹਿਮਾ ਹੋ ਖੁਦਾਵੰਦ ਖੁਦਾ। ਰੇ ਬੁਰੂ ਸ਼ੇਖੇ ਥੇ ਨੇਲੇ ਰੇ ਬੇਰੇ ਸ਼ੇਖੇ ਥੇ ਨੇਲੇ ਰੇ ਬੇਰੇ ਸ਼ੇਖਾ ਥਾਨਾ ਲਾ ਰਵਾਰਾ ਰੇ ਬੁਰੂ ਸ਼ੇਖੇ ਥੇ ਰੇ ਬੇਰੇ ਸ਼ੇਖੇ ਥੇ ਨੇਲੇ ਰੇ ਬੇਰੇ ਸ਼ੇਖੇ ਥੇ ਨੇਲੇ ਰੇ ਬੇਰੇ। Thank you Jesus, thank you Jesus, thank you Jesus. ਸੋ ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦਾ thank you ਕਰਨਾ ਸ਼ੁਰੂ ਕਰੋ, ਧੰਨਵਾਦ ਕਰਨਾ ਸ਼ੁਰੂ ਕਰੋ, ਕਿਉਂਕਿ ਉਹਦੀ ਪ੍ਰੈਜ਼ੈਂਸ ਜੋ ਸਭ ਚੀਜ਼ਾਂ ਨਾਲੋਂ ਭਲੀ ਆ, ਉਹਦੀ ਪ੍ਰੈਜ਼ੈਂਸ ਜੋ ਉੱਤਮ ਆ ਸਾਰੀਆਂ ਚੀਜ਼ਾਂ ਨਾਲੋਂ। ਸੋ ਕਹੋ ਕਿ ਪਰਮੇਸ਼ਰ, ਸਾਨੂੰ ਔਰ ਕੁਝ ਨਹੀਂ ਚਾਹੀਦਾ ਸਿਵਾਏ ਤੇਰੀ ਪ੍ਰੈਜ਼ੈਂਸ ਤੋਂ, ਤੇਰੀ ਹਜ਼ੂਰੀ ਤੋਂ ਖੁਦਾਵੰਦ ਖੁਦਾ। ਉਹ ਹਜ਼ੂਰੀ ਖੁਦਾਵੰਦ ਜਿੱਥੇ ਆ ਕੇ ਜ਼ਿੰਦਗੀਆਂ, ਹਾਲਾਤ ਪਰਮੇਸ਼ਰ ਸੇਮ ਨਹੀਂ ਰਹਿੰਦੇ। ਤੂੰ ਆਪਣੇ ਵਾਅਦੇ ਅਨੁਸਾਰ ਸਾਡੀਆਂ ਜਨਰੇਸ਼ਨ ਤੱਕ ਛੂਨਾ ਪਿਤਾ, ਸਾਨੂੰ ਚੇਂਜ ਕਰਦਾ ਪਿਤਾ। ਤੇਰੀ ਜ਼ਿੰਦਾ ਪ੍ਰੈਜ਼ੈਂਸ ਦਾ ਆਨਰ ਕਰਦੇ ਹਾਂ ਪਿਤਾ, ਤੇਰੀ ਜੀਵਿਤ ਪ੍ਰੈਜ਼ੈਂਸ ਲਈ ਤੇਰਾ ਧੰਨਵਾਦ ਕਰਦੇ ਹਾਂ ਖੁਦਾਵੰਦ। ਤੇਰੀ ਇਸ ਵੱਡੀ ਕਿਰਪਾ ਦੇ ਲਈ ਜੋ ਤੂੰ ਸਾਡੇ ਜੀਵਨ ਦੇ ਉੱਤੇ ਕੀਤੀ ਸਭ ਸ਼ਕਤੀਮਾਨ ਪਰਮੇਸ਼ਰ, ਅਸੀਂ ਤੇਰੀ ਤਾਰੀਫ ਕਰਦੇ ਹਾਂ। ਜੋ ਖੁਦਾਵੰਦ ਜੋ ਤੂੰ ਸਾਨੂੰ ਪੂਰੀ ਰਾਤ ਸੰਭਾਲਿਆ, ਸੁਪਨੇ ਚ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਔਰ ਇੱਕ ਵਾਰ ਫਿਰ ਤੋਂ ਆਪਣੀ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਂਦਾ। ਇਸ ਅੰਮ੍ਰਿਤ ਵੇਲੇ ਅਸੀਂ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਹਾਂ ਪਰਮੇਸ਼ਰ, ਤਾਂ ਕਿ ਤੇਰਾ ਸਾਮਰਥਿਆ ਤੇ ਤੇਰਾ ਜੀਵਿਤ ਹੱਥ ਸਾਨੂੰ ਛੂਏ ਖੁਦਾਵੰਦ, ਤੇਰੀ ਸਹਾਇਤਾ ਭਰਿਆ ਹੱਥ ਸਾਡੀਆਂ ਜ਼ਿੰਦਗੀਆਂ ਦੇ ਉੱਤੇ ਆਵੇ ਖੁਦਾਵੰਦ ਖੁਦਾ, ਔਰ ਸਾਡੇ ਹਾਲਾਤ, ਸਾਡੀਆਂ ਜ਼ਿੰਦਗੀਆਂ, ਸਾਡੇ ਘਰਾਂ ਨੇ, ਸਾਡੇ ਬੱਚੇ, ਸਾਡੇ ਨਾਲ ਜੁੜੀ ਇੱਕ ਇੱਕ ਚੀਜ਼ ਸੇਮ ਨਾ ਰਵੇ ਪਰਮੇਸ਼ਰ। ਅੱਜ ਸਾਨੂੰ ਛੂ, ਸਾਨੂੰ ਬਲੈਸ ਕਰ ਪਰਮੇਸ਼ਰ, ਸਾਡੇ ਤੇ ਦਇਆ ਕਰ, ਕਿਉਂਕਿ ਵਚਨ ਦੇ ਵਿੱਚ ਲਿਖਿਆ ਤੇਰਾ ਕ੍ਰੋਧ ਪਲ ਭਰ ਦਾ ਪਰ ਤੇਰੀ ਦਇਆ ਜੀਵਨ ਭਰ ਦੀ ਹੈ ਲਾਰਡ। ਅੱਜ ਉਹੀ ਦਇਆ ਆਵੇ ਖੁਦਾਵੰਦ ਖੁਦਾ। ਗੁੱਡ ਮਾਰਨਿੰਗ ਹੋਲੀ ਸਪਿਰਿਟ, ਅਸੀਂ ਤੇਰਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ, ਤੇਰੀ ਦਇਆ ਨੂੰ ਮੰਗਦੇ ਹਾਂ ਪਵਿੱਤਰ ਆਤਮਾ, ਤੇਰੀ ਕਿਰਪਾ ਨੂੰ ਮੰਗਦੇ ਹਾਂ ਪਵਿੱਤਰ ਆਤਮਾ। ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਪਵਿੱਤਰ ਆਤਮਾ ਸਾਡੀ ਅਗਵਾਈ ਕਰ। ਖੁਦਾਵੰਦ ਪਾਕ ਰੂਹ, ਤੁਸੀਂ ਸਾਡੇ ਲਈ ਭੇਜੇ ਗਏ ਮਦਦਗਾਰ ਬਣਾ ਕੇ ਸਾਡੀ ਸਹਾਇਤਾ ਦੇ ਲਈ ਖੁਦਾਵੰਦ ਖੁਦਾ, ਸਾਡੇ ਹੱਥਾਂ ਨੂੰ ਉਠਾਉਣ ਦੇ ਲਈ, ਸਾਨੂੰ ਦਲੇਰ, ਸਾਨੂੰ ਤਕੜਾ ਬਣਾਉਣ ਦੇ ਲਈ ਪਿਤਾ, ਸਾਨੂੰ ਯੋਧੇ ਬਣਾਉਣ ਦੇ ਲਈ, ਸਾਡੀ ਹਿਰਨੀਆਂ ਦੇ, ਸਾਡੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾਉਣ ਦੇ ਲਈ ਪਰਮੇਸ਼ਰ ਤੁਸੀਂ ਸਾਡੇ ਲਈ ਭੇਜੇ ਗਏ ਪਵਿੱਤਰ ਆਤਮਾ। ਤੁਹਾਡਾ ਆਨਰ ਕਰਦੇ, ਤੁਹਾਡੀ ਬਿਊਟੀਫੁਲ ਪ੍ਰੈਜ਼ੈਂਸ ਦਾ ਸਵਾਗਤ ਕਰਦੇ ਜੋ ਸਾਡੇ ਵਿੱਚ ਮੌਜੂਦ ਆ ਖੁਦਾਵੰਦ। ਤੇਰੀ ਤਾਰੀਫ ਕਰਦੇ ਹਾਂ, ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ ਖੁਦਾਵੰਦ ਖੁਦਾ। ਸੋ ਉਹਦੀ ਪ੍ਰੈਜ਼ੈਂਸ ਸਾਡੇ ਵਿੱਚ ਮੌਜੂਦ ਹੈ। ਆਪਣੇ ਹੱਥਾਂ ਨੂੰ ਉਠਾ ਕੇ ਉਹਦੀ ਜੀਵਿਤ ਪ੍ਰੈਜ਼ੈਂਸ ਦਾ ਧੰਨਵਾਦ ਕਰਦਿਆਂ ਹੋਇਆਂ ਸ਼ੁਕਰਗੁਜ਼ਾਰੀ ਕਰਦੇ ਹਾਂ, ਉਹਦੇ ਨਾਮ ਨੂੰ ਮਹਿਮਾ ਦਿੰਦੇ ਹਾਂ, ਕਿਉਂਕਿ ਉਹੀ ਮਹਿਮਾ ਵਡਿਆਈ ਉਸਤਤ ਦੇ ਯੋਗ ਪਰਮੇਸ਼ਰ ਆ। ਉਹੀ ਆਦਿ ਆ, ਉਹੀ ਅੰਤ ਆ, ਉਹੀ ਅਲਫਾ, ਉਹੀ ਓਮੇਗਾ, ਉਹੀ ਸ਼ਾਫੀ ਆ, ਉਹੀ ਉਹੀ ਯਹੋਵਾ ਨੀਸੀ ਆ, ਯਹੋਵਾ ਯਕਸਾ ਵਾ, ਯਹੋਵਾ ਐਲੋਹੀਮ ਆ, ਯਹੋਵਾ ਯਰੀ ਆ। ਉਹੀ ਸਾਮਰਥੀ ਪਰਮੇਸ਼ਰ ਜੋ ਸਭ ਮੁਹੱਈਆ ਕਰਨ ਵਾਲਾ ਪਰਮੇਸ਼ਰ, ਸ਼ਾਂਤੀ ਦਾ ਮੰਬਾ ਆ। ਉਹ ਪਰਮੇਸ਼ਰ ਜੋ ਸਾਡੇ ਲਈ ਵੱਡੇ ਅਚਰਜ ਕੰਮਾਂ ਨੂੰ ਕਰਨ ਦੀ ਸਾਮਰਥ ਰੱਖਦਾ ਵਾ। ਉਹਦੇ ਵਚਨ ਦੇ ਵਿੱਚ ਲਿਖਿਆ, ਜੋ ਹੰਝੂਆਂ ਨਾਲ ਬੋਂਦੇ ਉਹ ਜੈਕਾਰਿਆਂ ਦੇ ਨਾਲ ਵੱਢਣਗੇ। ਸੋ ਅੱਜ ਜਿੰਨੇ ਜਨ ਆਪਣੇ ਆਂਸੂਆਂ ਦੇ ਨਾਲ ਆਏ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ, ਉਹ ਅੱਜ ਜੈਕਾਰਿਆਂ ਦੇ ਨਾਲ ਵਾਪਸ ਜਾਣਗੇ। ਜਿੰਨੇ ਟੁੱਟੇ ਦਿਲ ਵਾਲੇ ਉਹਦੀ ਪ੍ਰੈਜ਼ੈਂਸ ਦੇ ਵਿੱਚ ਆ, ਅੱਜ ਪਰਮੇਸ਼ਰ ਤੁਹਾਡੇ ਦਿਲਾਂ ਨੂੰ ਆਪਣੇ ਹੱਥਾਂ ਦੇ ਨਾਲ ਪੱਟੀ ਬੰਨ੍ਹ ਕੇ ਤੁਹਾਡੀ ਹਰ ਜ਼ਖਮ ਨੂੰ, ਤੁਹਾਡੇ ਹਰ ਹਰ ਘਾਵ ਨੂੰ ਪਰਮੇਸ਼ਰ ਚੰਗਾ ਕਰੇਗਾ, ਤੁਹਾਨੂੰ ਬਲੈਸ ਕਰੇਗਾ। ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ 'ਚ ਵੱਡੇ ਕਾਰਿਆ ਕਰੇਗਾ। ਤੁਸੀਂ ਅੱਜ ਸੇਵ ਨਹੀਂ ਆ, ਸੋ ਅੱਜ ਦੀ ਇਸ ਜੀਵਿਤ ਪ੍ਰੈਜ਼ੈਂਸ ਲਈ ਪਰਮੇਸ਼ਰ ਦੀ ਮਹਿਮਾ ਕਰਦੇ ਹੋਇਆਂ, ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦਿਆਂ ਹੋਇਆਂ, ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦੇ ਹੋਇਆਂ ਕਹਿੰਦੇ ਹੋਇਆਂ ਕਿ ਪਰਮੇਸ਼ਰ ਤੇਰੀ ਮਹਿਮਾ, ਤੇਰੀ ਤਾਰੀਫ ਹੋ ਖੁਦਾਵੰਦ, ਤੇਰੀ ਵਡਿਆਈ ਹੋ ਖੁਦਾਵੰਦ ਖੁਦਾ। ਰੇ ਬੋਰੋ ਸ਼ੇਖੇ ਥੇ ਨੇਲੇ ਰੇ ਬੇਰੇ ਸ਼ੇਖੇ ਥੇ ਨੇਲੇ ਰੇ ਬੇਰੇ ਸ਼ੇਖੇ ਥੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਖੇ ਥੇ ਨੇਲੇ ਰੇ ਬੇਰੇ ਸ਼ਿਖਾ ਥਾ ਨਾ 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 ਮਾ ਯੋਕੋ ਤੋ ਨੋਲੋ ਰੋ ਬੋਰੋ ਰੇ ਬੇਰੇ ਸ਼ੇਖੇ ਥੇ ਨੇਲੇ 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 ਰੇ ਬੇਰੇ ਰਾ ਬਾ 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 ਯਾ ਖਾ ਰਾ ਬਾ ਰਾ ਯਾ ਖਾ ਥਾ ਨਾ ਲਾ ਰਾ ਬਾ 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 ਬਾ। ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ ਮੇਰੀ ਬੁੱਧੀ ਨੂੰ ਟੱਚ ਕਰ ਖੁਦਾਵੰਦ, ਮੇਰੀ ਸਮਝ ਨੂੰ ਟੱਚ ਕਰ, ਮੇਰੇ ਹੋਠਾਂ ਨੂੰ ਟੱਚ ਕਰ ਖੁਦਾਵੰਦ। ਮੈਂ ਤੇਰੀ ਦਇਆ ਨੂੰ ਮੰਗਦਾ ਲਾਰਡ, ਮੈਂ ਤੇਰੇ ਹੈਵਨਲੀ ਸਪਰਸ਼ ਨੂੰ ਮੰਗਦਾ, ਤੇਰੇ ਈਸ਼ਵਰੀ ਪਿਤਾ ਟੱਚ ਨੂੰ ਮੰਗਦਾ ਆਪਣੀ ਲਾਈਫ ਦੇ ਉੱਤੇ ਖੁਦਾਵੰਦ। ਮੈਨੂੰ ਛੂ ਖੁਦਾਵੰਦ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਤੇਰੇ ਨਾਮ 'ਚ ਕੀਤੀ ਮਿਹਨਤ ਕਦੀ ਵਿਅਰਥ ਨਹੀਂ ਜਾਂਦੀ। ਮੈਂ ਜਾਣਦਾ ਜ਼ਮੀਨ ਆਸਮਾਨ ਟਲ ਜਾਣਗੇ, ਪਰ ਤੇਰੇ ਮੂੰਹ ਦੇ ਗੱਲਾਂ, ਤੇਰੇ ਮੂੰਹ ਦੇ ਵਚਨ, ਤੇਰੇ ਪਵਿੱਤਰ ਵਚਨ ਖੁਦਾਵੰਦ ਤੂੰ ਕਦੀ ਧਰਤੀ ਤੇ ਨਹੀਂ ਡਿੱਗਣ ਦਿੰਦਾ, ਕਦੀ ਤੂੰ ਉਹਨਾਂ ਨੂੰ ਵਿਅਰਥਾ ਨਹੀਂ ਜਾਣ ਦਿੰਦਾ ਪਰਮੇਸ਼ਰ। ਔਰ ਤੇਰੀ ਇਹ ਮਿਹ ਸਾਡੀ ਜਿਹੜੀ ਮਿਹਨਤ ਤੇਰੇ ਨਾਮ ਵਿੱਚ ਅਸੀਂ ਕਰ ਰਹੇ ਖੁਦਾਵੰਦ, ਅਸੀਂ ਜਾਣਦੇ ਇਹਦੇ ਬਦਲੇ ਅਸੀਂ ਪ੍ਰਤੀਫਲ ਪਾਵਾਂਗੇ ਪਿਤਾ, ਅਸੀਂ ਸੌ ਗੁਣਾ ਫਲ ਲੈ ਕੇ ਆਵਾਂਗੇ ਪਰਮੇਸ਼ਰ। ਖੁਦਾਵੰਦ ਖੁਦਾ ਸਾਨੂੰ ਮਜ਼ਬੂਤ ਕਰ, ਸਾਨੂੰ ਸਾਨੂੰ ਜ਼ੋਰ ਬਖਸ਼ ਪਰਮੇਸ਼ਰ, ਸਾਨੂੰ ਸਾਮਰਥ ਬਖਸ਼, ਸਾਨੂੰ ਬੁੱਧੀ ਬਖਸ਼ ਪਰਮੇਸ਼ਰ। ਸਾਡੇ ਉੱਤੇ ਦਇਆ ਕਰ, ਦਇਆ ਕਰ, ਦਇਆ ਕਰ ਪਿਤਾ। ਜਿੰਨੇ ਜਨ ਤੇਰੀ ਦੁਹਾਈ ਦੇ ਰਹੇ ਪਿਤਾ, ਇਜ਼ਰਾਈਲੀਆਂ ਨੇ ਜਦ ਜਦ ਤੇਰੀ ਦੁਹਾਈ ਦਿੱਤੀ ਤੇ ਉਹਨਾਂ ਨੂੰ ਸੁਣ ਕੇ ਉਹਨਾਂ ਦੇ ਪਾਪਾਂ ਨੂੰ ਮਾਫ ਕਰਕੇ ਪਿਤਾ, ਉਹਨਾਂ ਦੀਆਂ ਗਲਤੀਆਂ ਨੂੰ ਭੁਲਾਉਂਦਿਆਂ ਹੋਇਆਂ ਪਰਮੇਸ਼ਰ ਪਿੱਛੇ ਕਰਦਿਆਂ ਤੂੰ ਉਹਨਾਂ ਤੇ ਦਇਆ ਕੀਤੀ ਪਰਮੇਸ਼ਰ। ਤੂੰ ਲਾਲ ਸਮੁੰਦਰ ਨੂੰ ਉਹਨਾਂ ਦੇ ਲਈ ਦੋ ਹਿੱਸਿਆਂ ਦੇ ਵਿੱਚ ਕਰ ਦਿੱਤਾ, ਆਕਾਸ਼ ਤੋਂ ਮੰਨਾ ਬਰਸਾਇਆ ਪਰਮੇਸ਼ਰ। ਖੁਦਾਵੰਦਾ ਤੂੰ ਵੱਡੇ ਅਚਰਜ ਅਚਰਜ ਕੰਮ ਪਰਮੇਸ਼ਰ ਜਿੰਨਿਆਂ ਨੇ ਤੇਰੀ ਦੁਹਾਈ ਦਿੱਤੀ ਤੂੰ ਉਹਨਾਂ ਦੀ ਸੁਣ ਕੇ ਵੱਡੇ ਕੰਮਾਂ ਨੂੰ ਕੀਤਾ ਪਿਤਾ। ਔਰ ਮੈਂ ਪ੍ਰਾਰਥਨਾ ਕਰਦੀ ਖੁਦਾਵੰਦ ਅੱਜ ਵੀ ਤੂੰ ਉਹੀ ਪਰਮੇਸ਼ਰ ਆ। ਅੱਜ ਇਹ ਜਿੱਦਾਂ ਲੋਕ ਖੁਦਾਵੰਦ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਖੁਦਾਵੰਦ, ਤੇਰੇ ਨਾਮ ਨੂੰ ਪੁਕਾਰੇ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ ਪਿਤਾ।
ਇਹਨਾਂ ਦੀਆਂ ਅਰਜ਼ੋਈਆਂ ਤੇਰੇ ਘਰ ਦੇ ਵਿੱਚ ਕਬੂਲ ਹੋਣ ਖੁਦਾ, ਇਹਨਾਂ ਦੀਆਂ ਪ੍ਰਾਰਥਨਾਵਾਂ ਤੇਰੇ ਸਵਰਗ ਵਿੱਚ ਪਰਮੇਸ਼ਰ ਕਬੂਲ ਹੋਣ। ਪਵਿੱਤਰ ਆਤਮਾ, ਤੁਸੀਂ ਜੋ ਸਾਡੇ ਲਈ ਹੌਂਕੇ ਭਰ ਕੇ ਸਿਫਾਰਿਸ਼ ਕਰਦੇ ਖੁਦਾਵੰਦ ਜੈਂਟਲਮੈਨ ਸਾਮਰਥੀ ਪਰਮੇਸ਼ਰ, ਅਸੀਂ ਤੇਰਾ ਆਨਰ ਕਰਦੇ, ਅਸੀਂ ਵਿਸ਼ਵਾਸ ਕਰਦੇ ਕਿ ਅੱਜ ਦੀਆਂ ਤੇਰੀਆਂ ਲੋਕਾਂ ਦੀਆਂ ਕੀਤੀਆਂ ਪ੍ਰਾਰਥਨਾਵਾਂ ਨੂੰ ਤੂੰ ਤੂੰ ਸਵਰਗ ਵਿੱਚ ਪਿਤਾ ਦੇ ਅੱਗੇ ਲੈ ਕੇ ਜਾਏਗਾ ਔਰ ਹਰ ਦੁਸ਼ਟ ਨੂੰ ਤੂੰ ਡਾਂਟੇਗਾ ਪਰਮੇਸ਼ਰ, ਤੂੰ ਉਹਨਾਂ ਨੂੰ ਨਾਸ਼ ਕਰੇਗਾ ਖੁਦਾਵੰਦ ਖੁਦਾ ਪਾਕ ਰੂਹ ਆਪਣੀ ਅਗਨੀ ਦੇ ਦੁਆਰਾ, ਆਪਣੇ ਮਸਹ ਦੇ ਦੁਆਰਾ, ਜੋ ਸਾਡੀਆਂ ਪ੍ਰਾਰਥਨਾਵਾਂ ਦੇ, ਤੇਰੇ ਲੋਕਾਂ ਦੀਆਂ ਪ੍ਰਾਰਥਨਾਵਾਂ ਦੇ ਉੱਤਰ ਨੂੰ ਰੋਕ ਰਹੀਆਂ ਪਰਮੇਸ਼ਰ, ਜੋ ਖੁਦਾਵੰਦ ਇਹਨਾਂ ਪ੍ਰਾਰਥਨਾਵਾਂ ਦੇ ਲਈ ਲੜ ਰਹੀਆਂ ਖੁਦਾਵੰਦ ਖੁਦਾ ਖੁਦਾਵੰਦ ਇਹਨਾਂ ਦੇ ਲਈ ਰਸਤਿਆਂ ਨੂੰ ਬੰਦ ਕਰ ਰਹੀਆਂ ਪਿਤਾ, ਅੱਜ ਮੈਂ ਤੇਰੇ ਨਾਮ ਚ ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਨੂੰ ਮੈਂ ਰਿਲੀਜ਼ ਕਰਦੀ ਹਾਂ, ਪਵਿੱਤਰ ਆਤਮਾ ਦੀ ਅੱਗ ਨੂੰ ਮੈਂ ਰਿਲੀਜ਼ ਕਰਦੀ ਹਾਂ ਖੁਦਾਵੰਦ। ਔਰ ਪਰਮੇਸ਼ਰ ਉਹਨਾਂ ਦੀ ਬੁੱਧੀ ਮਸਹ ਕਰ, ਇੱਕ ਇੱਕ ਜਨ ਨੂੰ ਪਰਮੇਸ਼ਰ ਆਪਣਾ ਅਭਿਸ਼ੇਕ ਦੇ, ਆਪਣਾ ਗ੍ਰੇਸ, ਆਪਣਾ ਅਨੁਗ੍ਰਹਿ ਦੇ ਪਰਮੇਸ਼ਰ, ਆਪਣੀ ਸਾਮਰਥ ਦੇ, ਕਿ ਜੋ ਵੀ ਅੱਜ ਤੇਰੇ ਜ਼ਿੰਦਾ ਵਚਨ ਦੇ ਵਿੱਚੋਂ ਜਿੰਨੇ ਜਨ ਪਰਮੇਸ਼ਰ ਅੱਜ ਦੇ ਵਰਡ ਨੂੰ ਪੜ੍ਹਨ ਪਿਤਾ, ਤੇਰੀ ਬੁੱਧੀ ਇਹਨਾਂ 'ਚ ਐਂਟਰ ਕਰੇ, ਤੇਰੀ ਸਾਮਰਥ ਕਾਰਿਆ ਕਰੇ ਪਿਤਾ, ਤੇਰਾ ਜ਼ੋਰ ਇਹਨਾਂ ਤੇ ਆਵੇ, ਇਹਨਾਂ ਦੇ ਵਿਰੋਧੀ ਨਾਸ਼ ਹੋਣ ਪਿਤਾ। ਖੁਦਾਵੰਦ ਅੱਜ ਤੂੰ ਉਹਨਾਂ ਦੀਆਂ ਵਿਰੋਧਾਂ ਵਿਰੋਧੀਆਂ ਪਿਤਾ, ਸਾਰੇ ਵਿਰੋਧੀਆਂ ਨੂੰ ਨਾਸ਼ ਕਰ ਖੁਦਾਵੰਦ ਖੁਦਾ, ਤੇਰੀ ਦਇਆ ਤੇਰੀ ਕਰੁਣਾ ਕਾਰਿਆ ਕਰੇ ਪਰਮੇਸ਼ਰ। ਸੋ ਸਭ ਜਣ ਕਹਿੰਦੇ ਹਨ ਕਿ ਪਰਮੇਸ਼ਰ ਤੇਰੀ ਈਸ਼ਵਰੀ ਬੁੱਧੀ ਮੇਰੇ ਅੰਦਰ ਐਂਟਰ ਕਰੇ। ਪਵਿੱਤਰ ਆਤਮਾ, ਜਦ ਮੈਂ ਤੁਹਾਡੇ ਜ਼ਿੰਦਾ ਕਲਾਮ ਚੋਂ ਪੜ੍ਹਾਂ ਨੂੰ ਪੜ੍ਹਨ ਦੇ ਮੈਨੂੰ ਸਮਝ ਦੇ, ਮੈਨੂੰ ਬੁੱਧੀ ਦੇ, ਤਾਂ ਕਿ ਤੇਰੇ ਵਚਨ ਦੇ ਵਿੱਚ ਜਿਸ ਤਰ੍ਹਾਂ ਲਿਖਿਆ ਕਿ ਤੇਰੇ ਅਗਿਆਨਤਾ ਦੇ ਅਗਿਆਨਤਾ ਦੇ ਕਾਰਨ ਤੇਰੀ ਪਰਜਾ ਨਾਸ਼ ਹੋ ਰਹੀ ਖੁਦਾਵੰਦ ਖੁਦਾਵੰਦ ਸਾਰੀ ਅਗਿਆਨਤਾ ਮੇਰੀ ਲਾਈਫ ਚੋਂ ਦੂਰ ਹੋਵੇ ਔਰ ਤੇਰਾ ਗਿਆਨ ਖੁਦਾਵੰਦ ਖੁਦਾ ਲਾਰਡ ਤੇਰੀ ਸਾਮਰਥ ਮੈਨੂੰ ਟੱਚ ਕਰੇ, ਤੇਰੇ ਵਿਜ਼ਡਮ ਨੂੰ ਮੈਂ ਲੈ ਪਾਵਾਂ, ਉਹ ਵਿਜ਼ਡਮ ਜੋ ਤੇਰੇ ਵੱਲੋਂ ਸਵਰਗ ਤੋਂ ਪਰਮੇਸ਼ਰ ਤੂੰ ਆਪਣੇ ਲੋਕਾਂ ਨੂੰ ਦਿੰਦਾ, ਜਿਹਦੇ ਵਿੱਚ ਵੱਡੀਆਂ ਵੱਡੀ ਤੂੰ ਮਹਿਮਾ ਪੈਦਾ ਕਰਦਾ, ਤੂੰ ਆਪਣੀ ਉਸੇ ਵਿਜ਼ਡਮ ਦੇ ਨਾਲ ਆਪਣੇ ਲੋਕਾਂ ਨੂੰ ਉੱਚਾ ਕਰਦਾ, ਆਪਣੀਆਂ ਗਹਿਰੀਆਂ ਗੱਲਾਂ ਨੂੰ ਜ਼ਾਹਿਰ ਕਰਦਾ, ਆਪਣੇ ਲੋਕਾਂ ਨੂੰ ਬਲੈਸ ਕਰਦਾ, ਬਰਕਤ ਦਿੰਦਾ ਪਿਤਾ, ਤੇਰੇ ਕੰਮਾਂ ਨੂੰ ਕਰਨ ਦੇ ਨਿਊ ਪਲੈਨਿੰਗਸ ਦਿੰਦਾ ਪਰਮੇਸ਼ਰ, ਤੇਰੇ ਸੁਸਮਾਚਾਰ ਨੂੰ ਲੈ ਕੇ ਜਾਣ ਦੇ ਲਈ ਪਿਤਾ ਰੈਵੋਲੂਸ਼ਨ ਦਿੰਦਾ ਪਰਮੇਸ਼ਰ। ਸਾਡੀ ਬੁੱਧੀ ਦੇ ਦੁਆਰਾ ਤੂੰ ਪਰਮੇਸ਼ਰ ਜਦ ਤੂੰ ਦਿੰਨਾ ਖੁਦਾਵੰਦ ਖੁਦਾ ਵੱਡੇ ਕਾਰਜ ਕਰਦਾ। ਔਰ ਮੇਰਾ ਵਿਸ਼ਵਾਸ ਹੈ ਜਦ ਮੈਂ ਤੇਰੇ ਜ਼ਿੰਦਾ ਕਲਾਮ ਨੂੰ ਪੜ੍ਹਾਂ, ਮੇਰੀ ਦੁਨਿਆਵਿਕ ਬੁੱਧ ਮੇਰੇ ਤੋਂ ਦੂਰ ਹੋਵੇਗੀ ਔਰ ਤੇਰੀ ਈਸ਼ਵਰੀ ਬੁੱਧੀ ਮੇਰੇ ਚ ਐਂਟਰ ਕਰੇਗੀ ਔਰ ਮੈਨੂੰ ਬਲੈਸ ਕਰੇਗੀ ਪਰਮੇਸ਼ਰ। ਖੁਦਾਵੰਦ ਅੱਜ ਜਿੰਨੇ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਵਰਡ ਨੂੰ ਪੜ੍ਹਨ, ਇਹਨਾਂ ਦੀਆਂ ਜ਼ਿੰਦਗੀਆਂ 'ਚ ਇਹ ਵਚਨ ਸੌ ਗੁਣਾ ਫਲ ਲੈ ਕੇ ਆਵੇ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੀ ਵਰਡ ਨੂੰ ਪੜ੍ਹਨਾ ਸ਼ੁਰੂ ਕਰਾਂਗੇ। ਹੇ ਪਰਮੇਸ਼ਰ, ਮੇਰੇ ਵਿਰੋਧੀ ਕਿੰਨੇ ਹੀ ਵੱਧ ਗਏ ਹਨ, ਮੇਰੇ ਵਿਰੁੱਧ ਬਹੁਤ ਉੱਠ ਖੜੋਤੇ ਹਨ, ਬਾਹਲੇ ਮੇਰੀ ਜਾਨ ਦੇ ਲਈ ਆਖਦੇ ਹਨ, ਭਾਈ ਪਰਮੇਸ਼ਵਰ ਵੱਲੋਂ ਉਹਦਾ ਬਚਾਓ ਹੈ ਨਹੀਂ। ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਹੈ, ਮੇਰੀ ਮਹਿਮਾ ਤੇ ਮੇਰੇ ਸਿਰ ਦਾ ਉਠਾਉਣ ਵਾਲਾ ਹੈ। ਮੈਂ ਆਪਣੀ ਆਵਾਜ਼ ਨਾਲ ਯਹੋਵਾ ਨੂੰ ਪੁਕਾਰਦਾ ਹਾਂ, ਉਹ ਆਪਣੇ ਪਵਿੱਤਰ ਪਹਾੜੋਂ ਮੈਨੂੰ ਉੱਤਰ ਦਿੰਦਾ ਹੈ। ਮੈਂ ਲੰਮਾ ਪੈ ਗਿਆ ਤੇ ਸੋ ਗਿਆ, ਮੈਂ ਜਾਗ ਉੱਠਿਆ ਕਿਉਂ ਜੋ ਯਹੋਵਾ ਮੈਨੂੰ ਸੰਭਾਲਦਾ ਹੈ। ਮੈਂ ਉਹਨਾਂ ਧਾੜਾਂ ਤੋਂ ਨਹੀਂ ਡਰਾਂਗਾ ਜਿਨ੍ਹਾਂ ਆਲੇ ਦੁਆਲੇ ਮੇਰੇ ਵਿਰੁੱਧ ਘੇਰਾ ਪਾ ਲਿਆ ਹੈ। ਹੇ ਯਹੋਵਾ, ਉੱਠ, ਮੇਰੇ ਪਰਮੇਸ਼ਰ, ਮੈਨੂੰ ਬਚਾ। ਤੈਂ ਤਾਂ ਮੇਰੇ ਸਭਨਾਂ ਵੈਰੀਆਂ ਦੀਆਂ ਖਾਖਾਂ ਉੱਤੇ ਮਾਰਿਆ ਹੈ ਤੇ ਦੁਸ਼ਟਾਂ ਦੇ ਦੰਦ ਭੰਨ ਸੁੱਟੇ ਹਨ। ਬਚਾਓ ਯਹੋਵਾ ਵੱਲੋਂ ਹੈ, ਤੇਰੀ ਬਰਕਤ ਤੇਰੀ ਪਰਜਾ ਉੱਤੇ ਹੋਵੇ। ਸਭ ਬੋਲੋ ਆਮੀਨ, ਆਮੀਨ। Thank you Jesus Lord. ਅੱਜ ਦੀ ਤੇਰੀ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਲਾਰਡ। ਸੱਚਮੁੱਚ ਹੀ ਸਾਮਰਥੀ ਪਰਮੇਸ਼ਰ, ਅਸੀਂ ਜਾਣਦੇ ਕਿ ਸਰਾ ਸਾਡੇ ਵਿਰੋਧੀ ਬਹੁਤ ਉੱਠ ਖੜੋਤੇ ਹਨ ਪਰਮੇਸ਼ਰ। ਬਹੁਤ ਵਿਰੋਧੀ ਪਿਤਾ ਸਾਡੀ ਜਾਨ ਦੇ ਪਿੱਛੇ ਆ ਖੁਦਾਵੰਦ ਖੁਦਾ, ਪਰ ਅਸੀਂ ਜਾਣਦੇ ਹਾਂ ਖੁਦਾਵੰਦ ਖੁਦਾ, ਇਹ ਹਾਲਾਤ, ਦਿਲ, ਦਿਮਾਗ, ਸੋਚਾਂ, ਖਿਆਲ, ਡੈਵਲ, ਰਿਸ਼ਤੇ ਨਾਤੇ, ਸ਼ੈਤਾਨ ਕੁਛ ਵੀ ਕਵੇ ਖੁਦਾਵੰਦ ਖੁਦਾ, ਪਰ ਸਾਡਾ ਬਚਾਓ ਖੁਦਾਵੰਦ ਤੇਰੇ ਹੀ ਵੱਲੋਂ ਆ ਪਿਤਾ। ਖੁਦਾਵੰਦ, ਅਸੀਂ ਜਾਣਦੇ ਕਿ ਸਾਡੀ ਲਈ ਸਹਾਇਤਾ ਤੇਰੇ ਵੱਲੋਂ ਹੀ ਆਵੇਗੀ ਪਿਤਾ। ਤੇਰੀ ਸਹਾਇਤਾ ਭਰਿਆ ਹੱਥ ਅੱਜ ਸਾਨੂੰ ਸੇਵ ਨਾ ਛੱਡੇਗਾ, ਸਾਡੇ ਤੇ ਅਨੁਗ੍ਰਹਿ ਕਰੇਗਾ, ਸਾਡੇ ਤੇ ਦਇਆ ਕਰੇਗਾ ਪਰਮੇਸ਼ਰ। ਸੋ ਸਭ ਜਣ ਆਪਣੇ ਆਪ ਨੂੰ ਅਗਰੈਸਿਵ ਕਰਦਿਆਂ ਹੋਇਆਂ, ਆਤਮਾ ਨਾਲ ਭਰਨਾ ਭਰਦਿਆਂ ਹੋਇਆਂ, ਜ਼ੋਰਦਾਰ ਸਾਮਰਥ ਨੂੰ ਪਾਉਂਦਿਆਂ ਹੋਇਆਂ, ਪਵਿੱਤਰ ਆਤਮਾ ਦੀ ਮਸਹ ਨੂੰ ਗ੍ਰਹਿਣ ਕਰਦਿਆਂ ਹੋਇਆਂ ਫਾਇਰ ਪ੍ਰਾਰਥਨਾ ਦੇ ਲਈ ਆਪਣੇ ਆਪ ਨੂੰ ਰੈਡੀ ਕਰੋ। ਆਪਣੀ ਸਪਿਰਿਟ ਨੂੰ ਖਾਲੀ ਕਰਦਿਆਂ ਹੋਇਆਂ ਸਾਰੀਆਂ ਚੀਜ਼ਾਂ ਨੂੰ ਦੂਰ ਕਰੋ, ਆਪਣੇ ਆਪ ਨੂੰ ਸਮਰਪਿਤ ਕਰੋ ਪਰਮੇਸ਼ਰ ਦੇ ਅੱਗੇ। ਕਹੋ ਕਿ ਖੁਦਾਵੰਦ, ਅੱਜ ਮੈਂ ਤੇਰੀ ਆਤਮਾ ਨਾਲ ਭਰ ਚੁੱਕਿਆ ਪਰਮੇਸ਼ਰ, ਤੇਰੇ ਵਚਨ ਨੂੰ ਮੈਂ ਲੈ ਚੁੱਕਿਆ ਪਿਤਾ, ਮੈਂ ਆਪਣੇ ਆਪ ਨੂੰ ਖਾਲੀ ਕਰ ਚੁੱਕਿਆ, ਮੈਂ ਬਲੈਸਡ ਹਾਂ ਪਰਮੇਸ਼ਰ। ਖੁਦਾਵੰਦ, ਅੱਜ ਮੈਂ ਜਿੱਦਾਂ ਤੇਰੇ ਵਚਨ ਨੂੰ ਪੜ੍ਹਿਆ, ਮੇਰੀ ਜ਼ਿੰਦਗੀ 'ਚ ਸੌ ਗੁਣਾ ਫਲ ਮੈਂ ਦੇਖਾਂਗਾ ਲਾਰਡ। ਖੁਦਾਵੰਦ, ਮੈਂ ਆਪਣੇ ਵੈਰੀਆਂ ਨੂੰ ਪਰਮੇਸ਼ਰ ਨਾਸ਼ ਹੁੰਦਿਆਂ ਹੋਇਆ ਦੇਖਾਂਗਾ। ਖੁਦਾਵੰਦ ਖੁਦਾ, ਉਹਨਾਂ ਨੂੰ ਮੈਂ ਡਿੱਗਿਆ ਹੋਇਆ ਦੇਖਾਂਗਾ। ਉਹਨਾਂ ਦੇ ਸਨਮੁਖ ਪਰਮੇਸ਼ਰ ਤੂੰ ਮੇਰੇ ਲਈ ਮੇਜ਼ ਸਜਾਵੇਂਗਾ ਪਿਤਾ। ਮੈਂ ਤੇਰੇ ਉਸ ਆਦਰ ਭਰੇ ਪਿਤਾ ਮੇਜ਼ ਨੂੰ ਪਿਤਾ, ਤੇਰੀ ਮਹਿਮਾਮਈ ਜੀਵਨ ਨੂੰ ਮੈਂ ਦੇਖਾਂਗਾ ਆਪਣੀ ਲਾਈਫ ਦੇ ਉੱਤੇ ਖੁਦਾਵੰਦ ਖੁਦਾ। ਤੇਰੀ ਉਸ ਗ੍ਰੇਟਨੈਸ ਨੂੰ ਮੈਂ ਆਪਣੀ ਲਾਈਫ ਦੇ ਉੱਤੇ ਦੇਖਾਂਗਾ ਸਰਬ ਸ਼ਕਤੀਮਾਨ ਪਰਮੇਸ਼ਰ। ਸੋ ਸਭ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਆਪਣੇ ਹੱਥਾਂ ਨੂੰ ਉਠਾ ਲਓ। ਕਹੋ ਕਿ ਪਰਮੇਸ਼ਰ, ਤੇਰਾ ਮਸਹ ਮੇਰੇ ਹੱਥਾਂ ਤੇ ਉੱਠੇ ਪਰਮੇਸ਼ਰ, ਮੇਰੀ ਜ਼ੁਬਾਨ ਤੇ ਉੱਠੇ ਪਰਮੇਸ਼ਰ, ਸਾਡੀ ਮਿਨਿਸਟਰੀ ਤੇ ਉੱਠੇ ਪਰਮੇਸ਼ਰ, ਸਾਡੇ ਲੋਕਾਂ ਤੇ ਉੱਠੇ, ਮੇਰੇ ਪਰਿਵਾਰ ਤੇ ਪਰਮੇਸ਼ਰ ਤੇਰਾ ਮਸਹ ਖੁਦਾਵੰਦ ਖੁਦਾ ਕਾਰਿਆ ਕਰੇ। ਖੁਦਾਵੰਦ, ਤੇਰਾ ਹੱਥ ਪਰਮੇਸ਼ਰ ਸਾਡੀ ਸਹਾਇਤਾ ਦੇ ਲਈ ਉੱਠੇ ਖੁਦਾਵੰਦ ਖੁਦਾ।
ਮੇਰੇ ਬੱਚਿਆਂ ਦੇ ਲਈ ਤੇਰੀ ਸਹਾਇਤਾ ਭਰੇ ਹੱਥ ਉੱਠੇ। ਜਿੱਦਾਂ ਮੈਂ ਆਪਣੇ ਹੱਥਾਂ ਨੂੰ ਉਠਾਵਾਂ ਪਰਮੇਸ਼ਰ, ਤੇਰਾ ਮਸਾ ਮੈਨੂੰ ਟੱਚ ਕਰੇ ਪਿਤਾ। ਇਹ ਹੱਥ ਪਰਮੇਸ਼ਰ ਬਹੁਤਿਆਂ ਦੇ ਲਈ ਬਰਕਤ ਦਾ ਕਾਰਨ ਬਣਨ, ਹੀਲਿੰਗ ਦਾ, ਛੁਟਕਾਰੇ ਦਾ ਕਾਰਨ ਬਣਨ ਪਰਮੇਸ਼ਰ। ਖੁਦਾਵੰਦ, ਤੇਰਾ ਮਸਾ ਦੇ, ਮਸਾ ਦੇ, ਮਸਾ ਦੇ, ਮਸਾ ਦੇ, ਮਸਾ ਦੇ, ਮਸਾ ਦੇ। ਖੁਦਾਵੰਦ, ਆਪਣੀ ਪ੍ਰੈਜ਼ੈਂਸ ਦੇ ਨਾਲ ਭਰ ਦੇ, ਆਪਣੇ ਅਭਿਸ਼ੇਕ ਦੇ ਨਾਲ ਭਰ ਦੇ, ਆਪਣੀ ਗਲੋਰੀ ਦੇ ਨਾਲ ਭਰ ਦੇ ਖੁਦਾਵੰਦ ਖੁਦਾ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੱਬਾ ਬਾ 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 ਯਾਕਾਥਾਨਾ ਲਾ ਰੱਬਾ ਬਾ ਬਾ ਬਾ। Holy Ghost fire in the name of Jesus. ਸੋ ਮੇਰੇ ਨਾਲ ਕਹੋ ਕਿ ਹੇ ਪਰਮੇਸ਼ਰ, ਮੇਰੇ ਜੀਵਿਤ ਪਰਮੇਸ਼ਰ, ਮੇਰੇ ਸਾਮਰਥੀ ਪਰਮੇਸ਼ਰ, ਅੱਗ ਨਾਲ ਭਰੇ ਪਰਮੇਸ਼ਰ, ਬਦਲਾ ਲੈਣ ਵਾਲੇ ਖੁਦਾਵੰਦ ਖੁਦਾ, ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਪਿਤਾ ਮੈਂ ਪ੍ਰਾਰਥਨਾ ਕਰਦਾ ਕਿ ਜਿੰਨੇ ਵੀ ਮੇਰੇ ਵਿਰੋਧ ਵਿੱਚ ਦੁਸ਼ਟ ਆਤਮਾ ਖੜੀਆਂ ਹੋਈਆਂ ਖੁਦਾਵੰਦ ਖੁਦਾ, ਜਿੰਨੀਆਂ ਵੀ ਐਲੀਮੈਂਟਸ ਮੇਰੇ ਵਿਰੋਧ ਵਿੱਚ ਖੜੀਆਂ ਹੋਈਆਂ, ਮੇਰੇ ਫਾਈਨੈਂਸ ਦੇ, ਮੇਰੇ ਬੱਚਿਆਂ ਦੇ, ਮੇਰੇ ਗਰਭ ਦੇ, ਮੇਰੀ ਹੈਲਥ ਦੇ, ਮੇਰੀਆਂ ਸੋਚਾਂ ਦੇ, ਮੇਰੀ ਜ਼ੁਬਾਨ ਦੇ, ਮੇਰੇ ਹੋਠਾਂ ਦੇ ਪਰਮੇਸ਼ਰ, ਮੇਰੀਆਂ ਪ੍ਰਾਰਥਨਾਵਾਂ ਦੇ ਪਰਮੇਸ਼ਰ, ਮੇਰੇ ਮੇਰੇ ਬਿਜ਼ਨਸ ਦੇ, ਮੇਰੇ ਜੌਬ ਦੇ, ਮੇਰੀ ਡਾਕੂਮੈਂਟਸ ਦੇ, ਮੇਰੀਆਂ ਫਾਈਲਸ ਦੇ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ ਮੇਰੇ ਗਰਭ ਦੇ ਖਿਲਾਫ ਖੜੀਆਂ ਹੋਈਆਂ ਪਰਮੇਸ਼ਰ, ਅੱਜ ਉਹ ਸਭ ਦੁਸ਼ਟ ਆਤਮਾ ਦੇ ਉੱਤੇ, ਹਰ ਇੱਕ ਐਲੀਮੈਂਟ ਦੇ ਉੱਤੇ ਜੋ ਸਾਡੇ ਵਿਰੁੱਧ ਖੜਾ ਪਰਮੇਸ਼ਰ, ਉਸ ਉੱਤੇ ਖੁਦਾਵੰਦ ਖੁਦਾ ਮੈਂ ਤੇਰੇ ਲੋਕਾਂ ਦੇ ਨਾਲ ਇੱਕ ਮਨ ਹੋ ਕੇ ਸਾਰੀਆਂ ਦੁਸ਼ਟ ਆਤਮਾ ਦੇ ਉੱਤੇ ਜੋ ਤੇਰੇ ਲੋਕਾਂ ਦੀਆਂ ਵਿਰੋਧ ਵਿੱਚ ਆ, ਇਹਨਾਂ ਦੇ ਬੱਚਿਆਂ ਦੇ, ਇਹਨਾਂ ਦੇ ਹਸਬੈਂਡ ਵਾਈਫ, ਇਹਨਾਂ ਦੀ ਇੱਕ ਇੱਕ ਜਗ੍ਹਾ ਤੇ ਜਿੱਥੇ ਸ਼ੈਤਾਨ ਵਿਰੋਧ ਦੇ ਵਿੱਚ ਖੜਾ ਖੁਦਾਵੰਦ, I release fire in the name of Jesus. Devil catch fire, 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 fire. ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Holy Ghost fire in the name of Jesus. Holy Ghost fire in the name of Jesus. ਹਰ ਵਿਰੋਧਤਾ ਦੀ ਆਤਮਾ ਇਹਨਾਂ ਨੂੰ ਛੱਡ ਕੇ ਜਾਵੇ। ਹਰ ਸ਼ੈਤਾਨ, ਹਰ ਇੱਕ ਐਲੀਮੈਂਟ ਜੋ ਇਹਨਾਂ ਦੇ ਵਿਰੋਧ ਵਿੱਚ ਆ, ਹਰ ਇੱਕ ਵਿਰੋਧਤਾ ਦਾ ਆਤਮਾ ਪਰਮੇਸ਼ਵਰ, ਬਿਮਾਰੀ ਦੇ ਰੂਪ ਚ, ਜਾਦੂ ਟੋਣੇ ਦੇ ਰੂਪ ਚ, ਜਿੰਨੀਆਂ ਦੁਸ਼ਟ ਆਤਮਾ ਵਿਰੋਧ ਦੇ ਰੂਪ ਚ ਖੜੀਆਂ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਔਰ ਲਾਰਡ, ਤੇਰਾ ਮਸਾ ਇਹਨਾਂ ਨੂੰ ਟੱਚ ਕਰੇ। Be free in the name of Jesus. Catch fire in the mighty name of Jesus Christ. Catch fire, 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 fire in the name of Jesus.
ਕਹੋ ਕਿ ਪਰਮੇਸ਼ਰ, ਜਿਹੜੀਆਂ ਚੀਜ਼ਾਂ ਮੈਂ ਲੈਣਾ ਚਾਹੁੰਦਾ ਪਰਮੇਸ਼ਰ, ਪਰ ਸ਼ੈਤਾਨ ਉਹਦੇ ਵਿਰੋਧ ਵਿੱਚ ਖੜਾ ਖੁਦਾਵੰਦ, ਔਰ ਉਹਨਾਂ ਚੀਜ਼ਾਂ ਨੂੰ ਮੈਂ ਲੈ ਨਹੀਂ ਪਾ ਰਹੀ ਹਾਂ। ਉਹ ਚੀਜ਼ਾਂ ਚਾਹੇ ਤੁਸੀਂ ਆਪਣਾ ਘਰ ਲੈਣਾ ਚਾਹੁੰਦੇ, ਆਪਣੀਆਂ ਗੱਡੀਆਂ ਲੈਣਾ ਚਾਹੁੰਦੇ, ਆਪਣਾ ਬਿਜ਼ਨਸ ਕਰਨਾ ਚਾਹੁੰਦੇ, ਤੁਸੀਂ ਕੋਈ ਵੀ ਚੀਜ਼ ਕਰਨੀ ਚਾਹੁੰਦੇ, ਅਗਰ ਉਹਦੇ ਵਿਰੁੱਧ ਵਿਰੁੱਧ ਵਿੱਚ ਜਿੰਨੀਆਂ ਰੁਕਾਵਟਾਂ ਵਾ, ਵਿਰੋਧ ਦਾ ਗੰਦਾ ਆਤਮਾ ਖੜਾ, ਇਹ ਸਮਾਂ ਵਾ ਉਸ ਗੰਦੀ ਆਤਮਾ ਨੂੰ ਡਾਂਟਣ ਦਾ, ਉਹਨੂੰ ਉਸ ਪਲੈਨਿੰਗ ਦੇ ਵਿੱਚੋਂ ਜੋ ਤੁਸੀਂ ਪਰਮੇਸ਼ਵਰ ਦੀ ਮਹਿਮਾ ਦੇ ਲਈ ਕਰਨਾ ਚਾਹੁੰਦੇ ਆ, ਉਹਦੇ ਵਿੱਚੋਂ ਕੱਢਣ ਦੇ ਲਈ ਸਮਾਂ ਰਿਲੀਜ਼ ਫਾਇਰ ਫਾਇਰ ਨੂੰ ਰਿਲੀਜ਼ ਕਰਨ ਦਾ, ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਨ ਦਾ, ਸ਼ੈਤਾਨ ਨੂੰ ਕੱਢਣ ਦਾ। ਸੋ ਕਹੋ ਕਿ ਐ ਸ਼ੈਤਾਨ, ਮੈਂ ਤੈਨੂੰ ਕੱਢਦਾ ਵਾਂ। ਹਰ ਤੇਰੀ ਵਿਰੋਧਤਾ ਦੀ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਜਿੰਨੇ ਸ਼ੈਤਾਨੀ ਲੋਕ ਤੂੰ ਵਿਰੋਧਤਾ ਦੇ ਵਿੱਚ ਖੜੇ ਆ, ਉਹਨਾਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ। ਔਰ ਮੈਂ ਤੁਹਾਨੂੰ ਬਲੈਸ ਘੋਸ਼ਿਤ ਕਰਦੀ ਹਾਂ, ਜੋ ਕੰਮ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਸਕਸੈਸਫੁਲ ਹੋਵੋਗੇ ਉਹਦੇ ਵਿੱਚ। ਪਰਮੇਸ਼ਰ ਤੁਹਾਡੀ ਹੈਲਪ ਕਰੇਗਾ। ਕੋਈ ਵਿਰੋਧ, ਕੋਈ ਰੁਕਾਵਟ ਤੁਹਾਨੂੰ ਰੋਕ ਨਾ ਪਾਵੇਗੀ, ਕਿਉਂਕਿ ਉਹਦੀ ਦਇਆ, ਉਹਦੀ ਕਰੁਣਾ ਤੁਹਾਡੇ ਉੱਤੇ, ਪਰਮੇਸ਼ਰ ਦੀ ਸਹਾਇਤਾ ਭਰਿਆ ਹੱਥ ਤੁਹਾਡੇ ਤੇ ਆ ਚੁੱਕਿਆ। ਕਹੋ ਕਿ ਪਰਮੇਸ਼ਰ, ਤੇਰਾ ਫਜ਼ਲ ਹੀ ਮੇਰੇ ਲਈ ਬਥੇਰਾ ਖੁਦਾਵੰਦ। ਉਹ ਤੇਰਾ ਫਜ਼ਲ ਪਰਮੇਸ਼ਰ ਮੈਨੂੰ ਅੱਗੇ ਲੈ ਕੇ ਜਾਵੇਗਾ। ਔਰ ਮੈਂ ਪ੍ਰਾਰਥਨਾ ਕਰਦੀ ਯੀਸ਼ੂ ਮਸੀਹ ਦੇ ਨਾਮ 'ਚ, ਇਹ ਅਨੋਇੰਟਿੰਗ ਤੁਹਾਨੂੰ ਰਾਈਟ now touch ਕਰੇ। ਤੁਸੀਂ ਜਿੰਨਿਆਂ ਲਈ ਪ੍ਰਾਰਥਨਾ ਕਰ ਰਹੇ ਹੋ, ਆਪਣੇ ਰਿਸ਼ਤੇਦਾਰਾਂ, ਭੈਣਾਂ ਭਾਈਆਂ ਦੇ ਲਈ, ਉਹਨਾਂ ਦੇ ਡਾਕੂਮੈਂਟਸ ਦੇ, ਉਹਨਾਂ ਦੇ ਬਾਹਰ ਜਾਣ ਦੇ ਲਈ, ਅੱਜ ਸਾਰੀਆਂ ਰੁਕਾਵਟਾਂ ਪਰਮੇਸ਼ਰ ਕੈਂਸਲ ਕਰ ਚੁੱਕਿਆ। ਤੁਸੀਂ ਵੇ ਓਪਨ ਹੁੰਦੇ ਹਾਂ ਦੇਖੋਗੇ, ਪਰਮੇਸ਼ਰ ਦੇ ਫੇਵਰ ਨੂੰ ਦੇਖੋਗੇ, ਉਹਦੀ ਗਲੋਰੀ, ਉਹਦੀ ਮਹਿਮਾ ਨੂੰ ਦੇਖੋਗੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਔਰ ਤੁਸੀਂ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆਓਗੇ। ਜਿੰਨੇ ਫੇਥਫੁਲੀ ਮਾਰਨਿੰਗਸ ਪ੍ਰਾਰਥਨਾ ਨੂੰ ਅਟੈਂਡ ਕਰ ਰਹੇ, ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਸੇਮ ਨਹੀਂ ਛੱਡਣ ਜਾ ਰਿਹਾ, ਕਿਉਂਕਿ ਤੁਸੀਂ ਆਪਣੇ ਦਿਨ ਦਾ ਪਹਿਲਾ ਫਲ ਪਰਮੇਸ਼ਰ ਨੂੰ ਦਿੰਦੇ ਆ। ਉਹ ਫਲ ਤੁਹਾਡੀਆਂ ਪ੍ਰਾਰਥਨਾਵਾਂ ਦਾ ਵਾ, ਤੁਹਾਡੇ ਸਮੇਂ ਦਾ ਵਾ, ਤੁਹਾਡੇ ਪੈਸੇ ਦਾ ਵਾ, ਫਾਸਟਿੰਗ ਦਾ, ਤੁਹਾਡੀ ਬਾਡੀ ਦਾ। ਹਰ ਇੱਕ ਉਹ ਪਹਿਲਾ ਫਲ ਜੋ ਪਰਮੇਸ਼ਰ ਨੂੰ ਤੁਸੀਂ ਦਿੰਦੇ ਆ, ਪਰਮੇਸ਼ਰ ਉਹ ਫਲਾਂ ਨੂੰ ਪਰਮੇਸ਼ਰ ਤੁਹਾਨੂੰ ਮਲਟੀਪਲਾਈ ਕਰਕੇ ਤੁਹਾਨੂੰ ਫਰੂਟਫੁਲੀ ਬਣਾਉਂਦਾ ਔਰ ਤੁਹਾਡੀਆਂ ਜ਼ਿੰਦਗੀਆਂ ਸੇਮ ਨਹੀਂ ਛੱਡਦਾ। ਸੋ ਇਸੇ ਤਰ੍ਹਾਂ ਇਹਨਾਂ ਮਾਰਨਿੰਗਸ ਪ੍ਰਾਰਥਨਾ ਦੇ ਨਾਲ ਜੁੜੇ ਰਹਿਣਾ ਔਰ ਪਰਮੇਸ਼ਰ ਦੇ ਮਸਹ ਨੂੰ ਮੰਗਣਾ, ਗ੍ਰੇਸ ਨੂੰ ਮੰਗਣਾ। ਔਰ ਮੈਂ ਪ੍ਰਾਰਥਨਾ ਕਰਦੀ ਯੀਸ਼ੂ ਮਸੀਹ ਤੇਰੇ ਜੀਵਿਤ ਨਾਮ 'ਚ, ਜਿੰਨੀਆਂ ਦੁਸ਼ਟ ਆਤਮਾ ਪਰਮੇਸ਼ਰ ਇਸ ਪ੍ਰਾਰਥਨਾ ਦੇ ਨਾਲ ਇਹਨਾਂ ਨੂੰ ਜੁੜਨ ਤੋਂ ਰੋਕਦੀਆਂ, ਇਸ ਅਨੋਇੰਟਿੰਗ ਨੂੰ, ਇਸ ਮਸਹ ਦਾ ਆਨਰ ਆਦਰ ਕਰਨ ਤੋਂ ਰੋਕਦੀਆਂ, ਪਰਮੇਸ਼ਰ ਇਸ ਗ੍ਰੇਸ ਨੂੰ ਲੈਣ ਤੋਂ ਰੋਕਦੀਆਂ, ਉਸ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, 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 ਅੱਗ ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ। ਜਿੰਨੇ ਬਿਮਾਰ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਜਿੰਨੇ ਦੁਸ਼ਟ ਆਤਮਾ ਦੇ ਜਕੜੇ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਔਰ ਜਿੰਨਿਆਂ ਨੂੰ ਦੁਸ਼ਟ ਆਤਮਾ ਸੁਪਨਿਆਂ ਦੇ ਦੁਆਰਾ ਤੰਗ ਕਰ ਰਹੀਆਂ ਵਾ, ਉਹਨਾਂ ਸਭ ਦੁਸ਼ਟ ਆਤਮਾ ਨੂੰ ਕਮਾਂਡ ਕਰਨਾ ਸ਼ੁਰੂ ਕਰੋ ਕਿ ਖੁਦਾਵੰਦ, ਤੇਰੇ ਜੀਵਿਤ ਨਾਮ ਵਿੱਚ ਹਰ ਇੱਕ ਆਤਮਾ ਜੋ ਸੁਪਨਿਆਂ ਦੇ ਦੁਆਰਾ ਮੇਰੀ ਲਾਈਫ ਤੇ ਅਟੈਕ ਕਰ ਰਿਹਾ ਪਰਮੇਸ਼ਰ, ਉਸ ਸ਼ੈਤਾਨੀ ਸੁਪਨਿਆਂ ਦੇ ਉੱਤੇ, ਸ਼ੈਤਾਨ ਦੀਆਂ ਸਾਰੀਆਂ ਯੋਜਨਾਵਾਂ ਦੇ ਉੱਤੇ ਜੋ ਸ਼ੈਤਾਨ ਰਾਤ ਦੇ ਸਮੇਂ ਮੇਰੀ ਲਾਈਫ ਤੇ ਰਿਲੀਜ਼ ਕਰਦਾ, ਮੇਰੇ ਬੱਚਿਆਂ ਤੇ, ਮੇਰੇ ਪਰਿਵਾਰ ਤੇ, ਮੇਰੇ ਲੋਕਾਂ ਤੇ, ਮੇਰੇ ਹਸਬੈਂਡ, ਮੇਰੀ ਵਾਈਫ, ਮੇਰੇ ਗਰਭ ਤੇ, ਜੋ ਰਾਤ ਦੇ ਸਮੇਂ ਪਰਮੇਸ਼ਰ ਡੈਵਲ ਮੇਰੀ ਲਾਈਫ ਤੇ ਅਟੈਕ ਕਰਦਾ, ਚਾਹੇ ਮੇਰਾ ਫਾਈਨੈਂਸ, ਚਾਹੇ ਮੇਰਾ ਬਿਜ਼ਨਸ, ਚਾਹੇ ਮੇਰੇ ਡਾਕੂਮੈਂਟਸ ਆ, ਉਹ ਜੋ ਰਾਤ ਨੂੰ ਡੈਵਲ ਮੇਰੀ ਲਾਈਫ ਤੇ ਕੰਮ ਕਰਦਾ, ਉਸ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ ਪ੍ਰਭੂ ਯਿਸੂ ਮਸੀਹ ਦੇ ਨਾਮ। ਔਰ ਅੱਜ ਤੋਂ ਬਾਅਦ ਕੋਈ ਵੀ ਦੁਸ਼ਟ ਆਤਮਾ ਰਾਤ ਦੇ ਸਮੇਂ ਤੁਹਾਨੂੰ ਤੰਗ ਨਾ ਕਰੇਗਾ। ਪਰਮੇਸ਼ਰ ਦੀ ਫਾਇਰ ਨੂੰ ਮੈਂ ਤੁਹਾਡੇ ਇਰਦ ਗਿਰਦ ਰਿਲੀਜ਼ ਕਰਦੀ ਹਾਂ, ਉਹਦੇ ਮਸੇ ਨੂੰ, ਉਹਦੇ ਲਹੂ ਨੂੰ ਤੁਹਾਡੇ ਉੱਤੇ ਅਪਲਾਈ ਕਰਦੀ ਹਾਂ। ਜਿੰਨੇ ਰੋਗੀ ਮੇਰੀ ਪ੍ਰਾਰਥਨਾ ਨੂੰ ਸੁਣ ਰਹੇ ਆ, ਜਿੰਨੇ ਜਾਦੂ ਟੋਣਿਆਂ ਦੇ ਜਕੜੇ ਮੇਰੀ ਆਵਾਜ਼ ਨੂੰ ਸੁਣ ਰਹੇ, ਪਵਿੱਤਰ ਆਤਮਾ ਦੀ ਅੱਗ ਤੁਹਾਡੇ ਤੇ ਉਤਰੇ ਔਰ ਨਾਸ਼ ਹੋ ਜਾਓ ਪਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਸ਼ੈਤਾਨ ਤੇ ਤੇ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਸਾਰੇ ਰੋਗ ਛੱਡ ਕੇ ਜਾਣ, ਤੁਹਾਡੀ ਬਾਡੀਜ਼ ਨੂੰ ਪੇਨਸ ਆਊਟ ਹੋਣ, cervical, migraine, T B, sugar, B P, ਹਰ ਇੱਕ ਕੋ ਗਟੀਆਂ, ਗਿਲਟੀਆਂ, ਪੱਥਰੀਆਂ, ਰਸੌਲੀਆਂ, ਪੀਰੀਅਡਸ ਪ੍ਰੋਬਲਮ, ਬਾਂਝਪਨ ਤੁਹਾਡੀ ਬਾਡੀ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਅੰਧੀਆਂ, ਗੁੰਗੀਆਂ, ਬਹਿਰੀਆਂ ਆਤਮਾਵਾਂ ਤੁਹਾਨੂੰ ਛੱਡ ਕੇ ਜਾਣ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। Be free in the name of Jesus. ਤੁਹਾਡੇ ਬੀਪੀ ਨਾਰਮਲ ਹੋ ਜਾਣ, ਤੁਹਾਡੀਆਂ ਰਿਪੋਰਟਸ ਨਾਰਮਲ ਹੋਣ। ਦੁਸ਼ਟ ਆਤਮਾ ਦੇ ਜਾਦੂ ਟੋਣਿਆਂ ਦੇ ਗ੍ਰਸਤ ਜਿੰਨੇ ਲੋਕ ਪੀੜਿਤ ਆ, ਅੱਜ ਉਹ ਆਜ਼ਾਦ ਹੋ ਜਾਣ, ਫ੍ਰੀ ਹੋ ਜਾਣ, ਕਿਉਂਕਿ ਤੁਸੀਂ ਯਾਕੂਬ ਦੇ ਘਰਾਣੇ ਤੋਂ ਆ। ਯਾਕੂਬ ਦੇ ਘਰਾਣੇ ਚ ਵਚਨ ਚ ਲਿਖਿਆ, ਕੋਈ ਜਾਦੂ ਕੋਈ ਟੋਣਾ ਨਹੀਂ ਚੱਲਦਾ। ਹਰ ਜਾਦੂ ਟੋਣੇ ਤੋਂ ਮੈਂ ਤੁਹਾਨੂੰ ਆਜ਼ਾਦ ਕਰਦੀ ਹਾਂ, ਮੈਂ ਫ੍ਰੀ ਕਰਦੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਚ ਔਰ ਮੈਂ ਤੁਹਾਨੂੰ ਬਲੈਸ ਘੋਸ਼ਿਤ ਕਰਦੀ ਹਾਂ। ਰੇ ਬੋਰੋ ਸ਼ੇਕੇ ਥੇਨੇ ਲੇ ਰੇ ਬੇਰੇ ਸ਼ਿਖਾ ਥਾਨਾ ਲਾ ਰਬਾਰਾ ਸ਼ਾਖਾ ਥਾਨਾ ਲਾ ਰਬਾਰਾ। ਲਾਰਡ, ਤੇਰੇ ਲੋਕ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆਉਣਗੇ। ਲਾਰਡ, ਮੈਂ ਇਹਨਾਂ ਦੀ ਲਾਈਫ ਤੇ ਤੇਰੀ ਗਲੋਰੀ ਨੂੰ ਰਿਲੀਜ਼ ਕਰਦੀ, ਤੇਰੀ ਗ੍ਰੇਟਨੈਸ ਨੂੰ, ਤੇਰੇ ਮਸਾ ਨੂੰ, ਤੇਰੀ ਤੇਰੀ ਸਾਮਰਥ ਨੂੰ ਮੈਂ ਰਿਲੀਜ਼ ਕਰਦੀ ਹਾਂ। ਤੇਰੇ ਹੋਲੀ ਗੋਸਟ ਦੀ ਫਾਇਰ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ, ਤੇਰਾ ਮਸਾ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ। ਲਾਰਡ, ਜਿੰਨੇ ਜਨ ਇਹਨਾਂ ਪ੍ਰਾਰਥਨਾਵਾਂ ਨਾਲ ਜੁੜ ਰਹੇ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਤੇਰਾ ਮਸਾ ਇਹਨਾਂ ਨੂੰ ਓਵਰਫਲੋ ਕਰੇਗਾ। ਤੇਰਾ ਹੈਵਨ ਇਹਨਾਂ ਦੇ ਲਈ ਖੁੱਲ ਚੁੱਕਿਆ, ਤੂੰ ਇਹਨਾਂ ਨੂੰ ਬਰਕਤ ਦੇ ਚੁੱਕਿਆ ਪਿਤਾ। ਇਹਨਾਂ ਦੀਆਂ ਸੋਚਾਂ ਤੋਂ ਵੱਧ ਕੇ ਤੂੰ ਇਹਨਾਂ ਨੂੰ ਬਲੈਸ ਕਰ ਚੁੱਕਿਆ ਪਰਮੇਸ਼ਰ। ਔਰ ਖੁਦਾਵੰਦ, ਅੱਜ ਦੇ ਜਿੰਨੇ ਕੰਮ ਕਰਨ, ਉਹਨਾਂ ਸਾਰੇ ਕੰਮਾਂ 'ਚ ਬਲੈਸ ਹੋਣ, ਸਕਸੈਸਫੁਲ ਹੋਣ, ਬਰਕਤ ਪਾਉਣ ਪਿਤਾ। ਇਹਨਾਂ ਦੇ ਹੱਥਾਂ ਦੇ ਕੰਮਾਂ ਤੇ ਕਮਾਈਆਂ ਤੇ ਬਰਕਤ ਦੇ, ਉਹਨਾਂ ਦਾ ਆਉਣਾ ਜਾਣਾ ਮੁਬਾਰਕ ਕਰੀ ਪਿਤਾ। ਔਰ ਖੁਦਾਵੰਦ, ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਤੇਰੇ ਲਹੂ ਚ ਛਿਪਾਉਣੀ ਆ ਲਾਰਡ। ਔਰ ਜਿੰਨੀਆਂ ਦੁਸ਼ਟ ਆਤਮਾ ਐਕਸੀਡੈਂਟ ਦੇ ਰੂਪ 'ਚ ਇਹਨਾਂ ਦੀ ਵੇਟ ਕਰ ਰਹੀਆਂ, ਡੈਥ ਦੀ ਰੂਪ ਰੂਪ ਵਿੱਚ ਇਹਨਾਂ ਦੀ ਵੇਟ ਕਰ ਰਹੀਆਂ, ਹਰ ਬੈਡ ਨਿਊਜ਼ ਜੋ ਇਹਨਾਂ ਦੀ ਵੇਟ ਕਰ ਰਹੀ, ਉਹਨਾਂ ਨੂੰ ਮੈਂ ਕੈਂਸਲ ਕਰਦੀ ਹਾਂ। ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ ਯੀਸ਼ੂ ਮਸੀਹ ਦੇ ਨਾਮ 'ਚ। ਔਰ ਰਾਈਟ now ਆਪਣੇ ਵਚਨ ਅਨੁਸਾਰ ਤੇਰੇ ਦੂਤਾਂ ਦੀ ਬਾੜ ਇਹਨਾਂ ਦੇ ਇਰਦ ਗਿਰਦ ਹੋਵੇ।
ਤੇਰਾ ਆਤਮਾ ਇਹਨਾਂ ਦੀ ਅਗਵਾਈ ਕਰੇ, ਤੇਰੀ ਸਾਮਰਥ ਇਹਨਾਂ ਦੀ ਅਗਵਾਈ ਕਰੇ ਪਿਤਾ, ਜਿੱਥੇ ਜਾਣੇ ਪ੍ਰਭਾਵਸ਼ਾਲੀ, ਅਫੈਕਟਡ, ਅਨੋਇੰਟਡ ਹੋਣ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ, ਆਮੀਨ।